ਹੁਣ ਦੀ ਵੱਡੀ ਖਬਰ ਸਾਹਮਣੇ ਆਈ ਕਿ ਪੰਜਾਬ ਪੁਲਿਸ ਦੇ DIG HS Bhullar Harcharan Singh Bhullar ਨੂੰ ਹੈ ਜਿਹੜਾ CBI ਨੇ ਹਿਰਾਸਤ ਚ ਲਿਆ। ਹਾਲਾਂਕਿ ਮਾਮਲਾ ਪੂਰਾ ਸਾਹਮਣੇ ਭਾਵੇਂ ਖੁੱਲ੍ਹ ਕੇ ਨਹੀਂ ਆਇਆ, ਪਰ ਇੰਨੀ ਗੱਲ ਸਭ ਦੇ ਸਾਹਮਣੇ ਸਪਸ਼ਟ ਹੁੰਦੀ ਨਜ਼ਰ ਆ ਰਹੀ ਆ ਕਿ ਹਰਚਰਨ ਭੁੱਲਰ ਨੂੰ ਹੈ ਜਿਹੜਾ CBI ਨੇ ਹਿਰਾਸਤ ਚ ਲਿਆ। ਉਹਨਾਂ ਦਾ ਜੇ ਕਹੀਏ ਚੰਡੀਗੜ੍ਹ ਦੇ ਵਿੱਚ ਇਹ ਬਣੀ ਉਹਨਾਂ ਦੀ ਕੋਠੀ ਹੈਗੀ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾਦਾ। ਹਾਲਾਂਕਿ ਕੋਈ ਗਾਰਡ ਬਾਹਰ ਨਹੀਂ ਹੈਗੀ, ਕੋਈ ਗੱਲ ਕਰਨ ਵਾਲਾ ਬਾਹਰ ਨਹੀਂ ਹੈਗਾ, ਪਰ ਦੱਸਿਆ ਜਾ ਰਿਹਾ, ਸੂਤਰ ਇਹ ਦੱਸਦੇ ਨੇ ਕਿ ਆਖਰ ਹਜੇ ਵੀ CBI ਦੇ ਲੋਕ ਨੇ ਜਿਹੜੇ ਉਹ ਕੋਠੀ ਦੇ ਅੰਦਰ ਹੈਗੇ ਨੇ ਤੇ ਜਦੋਂ ਹਰਚਰਨ ਭੁੱਲਰ ਨੂੰ ਹਿਰਾਸਤ 'ਚ ਲਿਆ ਗਿਆ ਤਾਂ ਮਾਮਲਾ ਹਜੇ ਖੁੱਲ੍ਹ ਕੇ ਸਾਹਮਣੇ ਪੂਰਾ ਨਹੀਂ ਆ ਰਿਹਾ ਹੈਗਾ। ਹਰਚਰਨ ਸਿੰਘ ਭੁੱਲਰ, ਤੁਹਾਨੂੰ ਦੱਸ ਦਈਏ, ਪੰਜਾਬ ਪੁਲਿਸ ਦੇ ਕਾਬਲ ਅਫਸਰਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ ਤੇ ਕਾਬਲ ਅਫਸਰਾਂ ਦੇ ਨਾਲ ਨਾਲ ਉਹਨਾਂ ਦੇ ਕੋਲੇ ਵੱਡੀ ਜ਼ਿੰਮੇਵਾਰੀ ਇਸ ਸਮੇਂ ਦੇ ਦੌਰਾਨ DIG Ropar range ਦੀ ਸੀਗੀ। ਪਰ ਉਹਦੇ ਨਾਲ ਹੀ ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਸਾਹਮਣੇ ਆਉਂਦੀ ਆ, ਹਰ ਪਾਸੇ ਇੱਕ ਵਾਰੀ ਇਹ ਤਸੱਲੀ ਜ਼ਰੂਰ ਮਚਦੀ ਹੈ ਕਿ ਪੰਜਾਬ ਪੁਲਿਸ ਦੇ ਐਡਾ ਕਾਬਲ ਤੇ ਇੱਕ ਐਡਾ ਵੱਡਾ ਅਫਸਰ ਆਖਰਕਾਰ CBI ਹਿਰਾਸਤ ਚ ਲੈਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾਦਾ, ਅੱਗੇ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਉਰੇ ਗੱਲਬਾਤ ਕਰਨ ਵਾਸਤੇ ਹਾਲਾਂਕਿ ਕੋਈ ਅੱਗੇ ਨਹੀਂ ਹੈਗਾ, ਪਲੇਟ ਉਹਨਾਂ ਦੀ ਲੱਗੀ ਹੋਈ ਹੈ HS Bhullar IPS। ਤੇ ਅਮੂਮਨ ਤੌਰ ਤੇ ਹੁੰਦਾ ਇਹ ਹੈ ਵੀ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੁੰਦੇ ਨੇਗੇ, ਉਹਨਾਂ ਦੇ ਘਰ ਦੇ ਬਾਹਰ ਤੁਹਾਨੂੰ ਤਮਾਮ ਗਾਰਡ ਦਿਖ ਜੂ, ਜਿਵੇਂ ਕਿ ਇਹ ਪੋਸਟ ਬਣੀ ਹੋਈ ਹੈ। ਨਾਲ ਹੀ ਸਾਹਮਣੇ ਵਾਲੇ ਪਾਸੇ ਵੀ ਹਾਲਾਂਕਿ ਉਹ ਖਾਲੀ ਪਈ ਹੈ ਪੋਸਟ, ਜਿੱਥੇ ਆਮ ਤੌਰ ਦੇ ਉੱਤੇ ਗਾਰਡ ਬੈਠਦੀ ਹੈਗੀ ਆ ਕੇ। ਉਹਦੇ ਨਾਲ ਹੀ ਤੁਹਾਨੂੰ ਜੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਹਜੇ ਤੱਕ ਪੂਰੀ ਜਿਹੜੀ ਜਾਣਕਾਰੀ ਮੁੱਢਲੇ ਤੌਰ ਤੇ ਸਾਹਮਣੇ ਆਈ ਹੈ, ਮੁੱਢਲੇ ਤੌਰ ਦੇ ਉੱਤੇ ਸਾਹਮਣੇ ਆਈ ਜਾਣਕਾਰੀ 'ਚ ਇਹ ਜ਼ਰੂਰ ਪਤਾ ਲੱਗ ਰਿਹਾ ਵੀ ਕਿਤੇ ਨਾ ਕਿਤੇ ਕੋਈ ਬ੍ਰਾਈਬ ਮਾਮਲਾ ਹੈਗਾ, ਜਿਹਦੇ ਕਰਕੇ CBI ਨੇ ਇਹ ਐਕਸ਼ਨ ਲਿਆ। ਤੇ ਉਹਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਹਾਲਾਂਕਿ ਇੱਕ ਤੁਹਾਨੂੰ ਜਵਾਨ ਜ਼ਰੂਰ ਦਿਖ ਜਾਣਗੇ ਤਸਵੀਰ ਦੇ ਵਿੱਚ ਜਿਹੜੇ ਅੰਦਰ ਤਾਇਨਾਤ ਨੇ, ਕਿਉਂਕਿ DIG ਨੇ ਤਾਂ ਉਹਨਾਂ ਦੇ ਕੋਲੇ ਆਪਦੀ ਸੁਰੱਖਿਆ ਹੁੰਦੀ ਹੈ। ਵੱਡੇ ਤੌਰ ਦੇ ਉੱਤੇ ਨਹੀਂ, ਅਮੂਮਨ ਤੌਰ ਦੇ ਉੱਤੇ ਪੁਲਿਸੀ ਅਮਲਾ ਮੌਜੂਦ ਹੁੰਦਾ ਘਰ ਦੇ ਬਾਹਰ, ਪਰ ਇੱਕ ਜੇ ਕਹੀਏ ਕਿ ਸੁਰੱਖਿਆ ਕਰਮੀ ਜ਼ਰੂਰ ਖੜੇ ਨੇਗੇ ਅੰਦਰ। ਕੀ ਆਖਰਕਾਰ, ਕਿਉਂਕਿ ਹੁਣ ਤੱਕ ਸਭ ਤੋਂ ਵੱਡਾ ਸਸਪੈਂਸ ਇਹ ਵੀ ਬਣਿਆ ਹੋਇਆ ਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਕਿਵੇਂ, ਕੀ ਮੀਡੀਆ ਦੇ ਵਿੱਚ ਲਗਾਤਾਰ ਖਬਰਾਂ ਚੱਲ ਰਹੀਆਂ, ਕੋਈ ਕਹਿ ਰਿਹਾ ਮੋਹਾਲੀ ਤੋਂ ਉਹਨਾਂ ਨੂੰ ਹਿਰਾਸਤ 'ਚ ਲਿਆ, ਕੋਈ ਹਰਿਆਣਾ ਵੀ ਲਿਖ ਰਿਹਾ ਤੇ ਚੰਡੀਗੜ੍ਹ ਦੀ ਅਸੀਂ ਉਹਨਾਂ ਦੀ ਰਿਹਾਇਸ਼ ਤੇ ਖੜੇ ਹਾਂ ਤੇ ਜਿਹੜੀ ਪਤਾ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਇਸੇ ਜਗ੍ਹਾ ਦੇ ਉੱਤੇ CBI ਨੇ ਐਕਸ਼ਨ ਕਰਿਆ ਤੇ ਉਰੋਂ ਹਿਰਾਸਤ 'ਚ ਉਹਨਾਂ ਨੂੰ ਲਿਆ ਗਿਆ। ਹਾਲਾਂਕਿ ਇਹਦੀ ਜਿਹੜੀ ਪੁਸ਼ਟੀ ਹੈ ਉਹ ਹੁਣ ਤੋਂ ਕੁਝ ਸਮੇਂ ਤੋਂ ਬਾਅਦ ਜਿਉਂ-ਜਿਉਂ ਸਮਾਂ ਬੀਤੂਗਾ ਉਹਦੇ ਸਾਹਮਣੇ ਹੋ ਜਾਊਗਾ। ਪਰ ਇਹ ਤੁਹਾਨੂੰ ਤਸਵੀਰਾਂ ਉਹਨਾਂ ਦੇ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਹਾਲਾਂਕਿ ਇੱਕ ਸੁਰੱਖਿਆ ਕਰਮੀ ਜ਼ਰੂਰ ਮੌਜੂਦ ਹੈਗਾ, ਬਾਕੀ ਆਸੇ-ਪਾਸੇ ਤੁਹਾਨੂੰ ਸਭ ਜਗ੍ਹਾ ਦੇ ਉੱਤੇ ਸੁੰਨਸਰਾਂ ਦਿਖੂਗੀ। ਕਿ CBI ਨੇ ਜਿਹੜਾ ਇਹ ਐਕਸ਼ਨ ਕਰਿਆ ਕਿਸ ਦੀ ਸ਼ਿਕਾਇਤ ਦੇ ਉੱਤੇ, ਕਿਸ ਮਾਮਲੇ ਦੇ ਵਿੱਚ ਆਖਰਕਾਰ, ਕਿਉਂਕਿ ਅਮੂਮਨ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਦੋਂ ਕਿਸੇ ਵੀ ਵੱਡੇ ਅਧਿਕਾਰੀ ਨੂੰ ਲੈ ਕੇ ਕੋਈ ਐਕਸ਼ਨ ਕਰਨਾ ਹੋਵੇ ਤਾਂ ਅਮੂਮਨ ਤੌਰ ਦੇ ਉੱਤੇ ਦੇਖਿਆ ਜਾਂਦਾ ਕਿ CBI ਹੀ ਅੱਗੇ ਹੋ ਕੇ ਕਾਰਵਾਈ ਕਰਦੀ ਹੈ। ਤੇ ਚੰਡੀਗੜ੍ਹ ਦੇ ਵਿੱਚ ਹੋਈ ਇਸ ਕਾਰਵਾਈ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਇਹ ਵੀ ਪਤਾ ਲੱਗ ਰਿਹਾ ਵੀ ਜਿਹੜੀ ਸੀਬੀਆਈ ਦੀ ਟੀਮ ਦੇ ਕੁਝ ਮੈਂਬਰ ਹਜੇ ਵੀ ਜਿਹੜਾ ਨੇ ਕਿ ਉਹ ਮੌਜੂਦ ਹੈਗੇ ਨੇਗੇ। ਤਾਂ ਤਸਵੀਰਾਂ ਤੁਹਾਨੂੰ ਹਰਚਰਨ ਸਿੰਘ ਭੁੱਲਰ ਦੇ ਘਰ ਦੀਆਂ ਦਿਖਾ ਰਹੇ ਹਾਂ। ਹਿਰਾਸਤ 'ਚ ਹਾਲਾਂਕਿ ਉਹਨਾਂ ਨੂੰ ਲਿਆ ਗਿਆ, ਇਹ ਖਬਰ ਸਾਹਮਣੇ ਆ ਰਹੀ ਹੈ ਤੇ ਉਹਦੇ ਨਾਲ ਨਾਲ ਪੂਰਾ ਮਾਮਲਾ ਕੀ ਹੈ, ਕਿਸ ਮਾਮਲੇ ਦੇ ਵਿੱਚ ਤੇ ਕਿਸ ਕਰਪਸ਼ਨ ਕੇਸ ਦੇ ਵਿੱਚ ਆਖਰਕਾਰ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ, ਕਹਿ ਸਕਦੇ ਹਾਂ ਕਿ ਕੁਝ ਸਮੇਂ ਤੋਂ ਬਾਅਦ ਇਹ ਸਥਿਤੀ ਸਪਸ਼ਟ ਹੋਣੀ ਸਾਹਮਣੇ ਹੋ ਜੂ। ਪਰ ਉਰੇ ਬਿਲਕੁਲ ਸੁੰਨਸਰਾਏ ਤੁਹਾਨੂੰ ਦਿਖਾਦਾ, ਕਿਉਂਕਿ ਇਹ ਵੀ ਗਾਰਡ ਦੇ ਬੈਠਣ ਦੀ ਜਗ੍ਹਾ ਜਿਹੜੀ ਬਣਾਈ ਹੋਈ ਹੈ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋਗੇ। ਇਹਦੇ ਨਾਲ ਨਾਲ ਅਮੂਮਨ ਤੌਰ ਦੇ ਉੱਤੇ ਇੱਧਰ ਗੱਡੀਆਂ ਖੜਨ ਨੂੰ ਬਣਾਇਆ ਹੋਇਆ ਤੇ ਪਰ ਕੋਈ ਵੀ ਇਸ ਸਮੇਂ ਦੇ ਦੌਰਾਨ ਇੱਥੇ ਗੱਲਬਾਤ ਕਰਨ ਨੂੰ ਲੈ ਕੇ ਜਾਂ ਫਿਰ ਗਾਰਡ ਦੇ ਤੌਰ ਦੇ ਉੱਤੇ ਕੋਈ ਵੀ ਮੌਜੂਦ ਨਹੀਂ। ਬਿਲਕੁਲ ਸੁੰਨ ਕਹਿ ਸਕਦੇ ਹਾਂ ਕਿ ਸੁੰਨ ਸਰਾਏ ਇਸ ਸਮੇਂ ਦੇ ਦੌਰਾਨ ਬਾਹਰ ਦਾ ਮਾਹੌਲ ਹੈਗਾ। ਪਰ ਕੀ ਹਰਚਰਨ ਭੁੱਲਰ ਨੂੰ ਆਖਰ ਕਿਸ ਮਾਮਲੇ ਦੇ ਵਿੱਚ ਹਿਰਾਸਤ 'ਚ ਲਿਆ ਗਿਆ, ਇਹਨੂੰ ਲੈ ਕੇ ਸਥਿਤੀ ਕਹਿ ਸਕਦੇ ਹਾਂ ਹੌਲੀ ਹੌਲੀ ਸਪਸ਼ਟ ਹੁੰਦੀ ਹੋਈ ਨਜ਼ਰ ਆਊਗੀ। ਅੰਦਰ ਕੁਝ ਲੋਕ ਜ਼ਰੂਰ ਫਿਰਦੇ ਤੁਰਦੇ ਦਿਖ ਰਹੇ ਨੇ, ਪਰ ਗੱਲਬਾਤ ਕਰਨ ਵਾਸਤੇ ਜੇ ਕਹੀਏ ਕਿ ਕੋਈ ਵੀ ਹਜੇ ਇੱਥੇ ਸ਼ਖਸ ਮੌਜੂਦ ਨਹੀਂ ਹੈ। ਕਿਹਾ ਜਾ ਸਕਦਾ ਹੈ ਪੰਜਾਬ ਪੁਲਿਸ ਦੇ ਵੱਡੇ ਕਾਬਲ ਅਫਸਰ ਨੂੰ ਆਖਰ ਸੀਬੀਆਈ ਦੀ ਜਦੋਂ ਹਿਰਾਸਤ 'ਚ ਲਵੇ ਤਾਂ ਕਿਤੇ ਨਾ ਕਿਤੇ ਤੌਰ ਦੇ ਉੱਤੇ ਦੇਖੀਏ ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਹਾਲਾਂਕਿ ਪੂਰਾ ਮਾਮਲਾ ਹਜੇ ਹੌਲੀ ਹੌਲੀ ਸਾਹਮਣੇ ਸਪਸ਼ਟ ਹੁੰਦਾ ਹੋਇਆ ਨਜ਼ਰ ਆਊਗਾ ਕਿ ਕਿਸ ਤਰ੍ਹਾਂ ਦੇ ਨਾਲ ਕਿਸ ਤਰ੍ਹਾਂ ਦੀ ਕਰਪਸ਼ਨ ਦਾ ਇਹ ਜਿਹੜਾ ਪੂਰਾ ਮਾਮਲਾ, ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ 'ਚ ਲਿਆ ਜਾਂਦਾ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਨੀਲ ਸਿੰਘ, Rozana Spokesman ਟੀਵੀ, ਚੰਡੀਗੜ੍ਹ।